ਫੱਕਰਾਂ ਦਾ ਅਧਿਕਾਰ ਹੈ ਉਸੇ ਤਰੀਕੇ ਦੇ ਨਾਲ ਬਾਬਾ ਸਾਹਿਬ ਨੇ ਇਹਦੇ ਵਿੱਚ ਇਨਸਾਨ ਇਹਨਾਂ ਜਿਆਦਾ ਸਵਾਸਥੀ ਹੋ ਚੁੱਕੇ ਆ ਕਿ ਉਹਨੂੰ ਨਹੀਂ ਪਤਾ ਲੱਗ ਰਿਹਾ ਤੁਹਾਡੇ ਕਿ ਆਪਣੇ ਸਵਾਸਥੇ ਲਈ ਉਹ ਤੁਹਾਡੇ ਮੈਡੀਕਲ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਚੇਅਰਮੈਨ ਐਂਟੀ ਕਰਾਈਮੈਨਲ ਪ੍ਰੋਟੈਕਸ਼ਨ ਤੋਂ ਅੱਜ ਜਿਹੜਾ ਮੇਰੇ ਨਾਲ ਸਮੂਹ ਸ਼ਹਿਰ ਦੀਆਂ ਪਸ਼ੂ ਪ੍ਰੇਮੀ ਜਥੇਬੰਦੀਆਂ ਪਸ਼ੂ ਕੈਮੀ ਅੱਜ ਅਸੀਂ ਇਕੱਠੇ ਹੋਏ ਆ ਅੱਜ ਵਿਸ਼ਵ ਪਸ਼ੂ ਦਿਵਸ ਹੈ नेशनेल एनिमल राइट्स डे ਜੋ ਕਿ ਪੂਰੀ ਦੁਨੀਆ ਦੇ ਵਿੱਚ 30 ਦੇਸ਼ਾਂ ਚ ਮਨਾਇਆ ਜਾ ਰਿਹਾ ਹੈ ਇਸ ਦਿਨ ਦਾ ਇੱਕ ਮਕਸਦ ਹੈ ਕਿ ਜਿਸ ਜਦੋਂ ਭਗਵਾਨ ਨੇ ਸਾਨੂੰ ਇਸ ਧਰਤੀ ਤੇ ਭੇਜਿਆ ਸੀ ਪਸ਼ੂ ਤੇ ਇਨਸਾਨ ਦੋਆ ਕੱਠਿਆਂ ਨੂੰ ਸਾਨੂੰ ਭੇਜਿਆ ਤੇ ਧਰਤੀ ਦੋਵਾਂ ਵਾਸਤੇ ਬਣਾਈ ਗਈ ਲੇਕਿਨ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਿਹਾ ਹੈ ਕਿ ਇਨਸਾਨ ਹੈ ਨਾ ਸਵਾਰਥੀ ਹੋ ਚੁੱਕਾ ਹੈ ਕਿ ਉਹਨੇ ਪਸ਼ੂਆਂ ਦੇ ਨਾਮ ਤੇ ਆਪਣਾ ਇੱਕ ਜਿਹੜਾ ਜਿਹੜਾ ਧੰਦਾ ਕਰਨਾ ਸ਼ੁਰੂ ਕਰ ਦਿੱਤਾ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਕਿ ਡੇਰੀ ਫਾਰਮ ਦੀ ਪੌਰੀ ਡੇਰੀ ਫਾਰਮ ਦੇ ਵਿੱਚ ਅੱਜ ਭਾਵੇਂ ਗੋਹਾ ਹਨ ਭਾਵੇਂ ਪੈਂਸਾ ਹਨ ਉਹਨਾਂ ਨੂੰ ਜ਼ਬਰਦਸਤੀ ਪ੍ਰੈਗਨੈਂਟ ਕੀਤਾ ਜਾਂਦਾ ਹੈ ਅਲੱਗ-ਅਲੱਗ ਤਰੀਕੇ ਦੇ ਇੰਜੈਕਸ਼ਨ ਲਗਾਏ ਜਾਂਦੇ ਆ ਤਾਂ ਕਿ ਉਹਨਾਂ ਕੋਲੋਂ ਜਿਆਦਾ ਤੋਂ ਜਿਆਦਾ ਦੁੱਧ ਲਿਆ ਜਾਵੇ ਉਹਨਾਂ ਦੇ ਬੱਚੜਿਆਂ ਨੂੰ ਉਹਨਾਂ ਤੋਂ ਅਲੱਗ ਕੀਤਾ ਜਾਂਦਾ ਹੈ ਡਿਊਰਿੰਗ ਜਦੋਂ ਮਿਲਕ ਜਦੋਂ ਉਹਨਾਂ ਦਾ ਲਿੱਤਾ ਜਾਂਦਾ ਦੂਸਰੇ ਨੰਬਰ ਦਾ ਜਦੋਂ ਬੁੱਢੀਆਂ ਹੋ ਜਾਂਦੀਆਂ ਤੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਬਾਹਰ ਤੇ ਉਹ ਸੜਕਾਂ 'ਤੇ ੱੱੱਕੇ ਖਾਂਦੀਆਂ ਤੇ ਮਰਦੀਆਂ ਬਹੁਤ ਵੱਡਾ ਜਿਹੜਾ ਅਤਿਆਚਾਰ ਇਨਸਾਨ ਜਿਹੜਾ ਕਰ ਰਿਹਾ ਦੂਸਰੇ ਨੰਬਰ ਤੇ ਮੈਂ ਗੱਲ ਕਰਾਂਗਾ ਪੌਟਰੀ ਫਾਰਮ ਦੀ ਪੌਟਰੀ ਫਾਰਮ ਦੇ ਵਿੱਚ ਜਿਹੜੀਆਂ ਮੋਗੀਆਂ ਨੇ ਉਹਨਾਂ ਨੂੰ ਜ਼ਬਰਦਸਤੀ ਵੱਡਾ ਕੀਤਾ ਜਾਂਦਾ ਉਹਨਾਂ ਨੂੰ ਇੰਜੈਕਟੇਬਲਸ ਦਿੱਤੇ ਜਾਂਦੇ ਨੇ ਤਾਂ ਕਿ ਜਿਆਦਾ ਤੋਂ ਜਿਆਦਾ ਮੀਟ ਲਿੱਤਾ ਜਾਏ ਤੇ ਜਲਦੀ ਤੋਂ ਜਲਦੀ ਮੀਟ ਲਿੱਤਾ ਜਾਏ ਬਹੁਤ ਹੀ ਘਨੋਲਾ ਕੰਮ ਜਿਹੜਾ ਇਨਸਾਨ ਕਰ ਰਿਹਾ ਤੀਸਰੇ ਨੰਬਰ ਤੇ ਜਿਹੜੀ ਅੱਜ ਕੱਲ ਇਲੀਗਲ ਬਰੀਡਿੰਗ ਇਲੀਗਲ ਬਰੀਡਿੰਗ ਜਿਹੜੀਆਂ ਕੁੱਤੀਆਂ ਨੇ ਉਹਨਾਂ ਨੂੰ ਜ਼ਬਰਦਸਤੀ ਉਮਰ ਤੋਂ ਪਹਿਲਾਂ ਕਿਉਂਕਿ ਕੁਝ ਟਾਈਮ ਪੀਰੀਅਡ ਪਾ ਕੇ ਜਿਹੜਾ ਵਾ ਉਹਨਾਂ ਦੀ ਬਰੀਡਿੰਗ ਜਿਹੜਾ ਸਿਸਟਮ ਸਟਾਰਟ ਹੁੰਦਾ ਹੈ ਲੇਕਿਨ ਇਨਸਾਨ ਲਾਲਚ ਦੇ ਵਿੱਚ ਤੱਲਾ ਹੀ ਉਹਨਾਂ ਨੂੰ ਬਰੀਡਿੰਗ ਜਿਹੜੀ ਸ਼ੁਰੂ ਕੀਤੀ ਜਾਂਦੀ ਜਬਰਦਸਤ ਬੱਚੇ ਲੈਣ ਵਾਸਤੇ ਉਸ ਤੋਂ ਬਾਅਦ ਵੀ ਅਗਰ ਵਿੱਚ ਵੀਕ ਵੀ ਹੋ ਜਾਂਦੀ ਹੈ ਉਹਦੀ ਉਮਰ ਨਹੀਂ ਵੀ ਰਹਿੰਦੀ ਤਾਂ ਵੀ ਜਬਰਦਸਤੀ ਜਿਹੜੇ ਉਹਦੇ ਕੋ ਬੱਚੇ ਲਿਤੇ ਜਾਂਦੇ ਨੇ ਆਪਣਾ ਬੀਜ ਸੁਧਾਰਨ ਦੇ 목ਸਤੇ ਚੌਥੀ ਗੱਲ ਮੈਂ ਕਰਾਂਗਾ ਪਿਗ ਫਾਰਮਸ ਦੀ ਪਿਗ ਫਾਰਮਸ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਆ ਉਹਨਾਂ ਨੂੰ ਵੀ ਜਿਹੜਾ ਜੰਮ ਦੇ क्रੂਅਲਟੀ ਉਹਨਾਂ ਤੇ ਕੀਤੀ ਜਾਂਦੀ ਮਾਰ ਕੇ ਇੱਕ ਜਿਹੜਾ ਉਹਨਾਂ ਦਾ ਸਪੈਸ਼ਲ ਮੀਟ ਜਿਹੜਾ ਤਿਆਰ ਕੀਤਾ ਜਾਂਦਾ ਵਾ ਤੇ ਮੈਂ ਕਹਿ ਇਸ ਤਰ੍ਹਾਂ ਕਹਿਣਾ ਚਾਹਾਂਗਾ ਜਿਨਨੇ ਵੀ ਇਸ ਕੰਮ ਦੇ ਵਿੱਚ ਵਿਲੁਪਤ ਨੇ ਜਾਂ ਫਿਰ ਜੋ ਲੋਕ ਵੈਜ ਖਾਂਦੇ ਨੇ ਕਿਸੇ ਨੂੰ ਵੀ ਦੁੱਖ ਦੇ ਕੇ ਕਦੀ ਵੀ ਕੋਈ ਇਨਸਾਨ ਸੁਖੀ ਨਹੀਂ ਹੁੰਦਾ ਕਿਸੇ ਦੇ ਕਸ਼ਟ ਦੇ ਨਾਲ ਅਸੀਂ ਅਗਰ ਕੋਈ ਸਵਾਦ ਲੈ ਰਹੇ ਹਾਂ ਤੇ ਉਹ ਕੋਈ ਸਵਾਦ ਨਹੀਂ ਰਹਿਦਾ ਭਗਵਾਨ ਨੇ ਜਿਹੜਾ ਵਾ ਸਾਨੂੰ ਬਰਾਬਰ ਸਾਰਿਆਂ ਤੇ ਭੇਜਿਆ ਉਹਨ ਮੈਂ ਤੀਸਰੀ ਗੱਲ ਕਰਾਂਗਾ ਪੰਛੀਆਂ ਦੀ ਅੱਜ ਕੱਲ੍ਹ ਥੇਕਨ ਨੂੰ ਆਇਆ ਵੀ ਜਿਹੜੇ ਪੰਛੀ ਨੇ ਤੋਤੇ ਖਾਸ ਕਰਕੇ ਲੋਕ ਸ਼ੌਂਕ ਸ਼ੌਂਕ ਦੇ ਨਾਲ ਪਾਲਣੇ ਸ਼ੁਰੂ ਕਰਤੇ ਨੇ ਜੋ ਕਿ ਬਹੁਤ ਵੱਡਾ ਕਾਨੂੰਨ ਜੁਰਮ ਹੈ ਕਿਉਂਕਿ ਤੋਤੇ ਦੀ ਉਮਰ ਲ 100 ਸਾਲ ਤੋਂ ਉੱਪਰ ਹੁੰਦੀ ਹੈ ਲੇਕਿਨ ਅਸੀਂ ਉਹਨੂੰ ਇੱਕ ਪਿੰਜਰੇ 'ਚ ਕੈਦ ਕਰਕੇ ਉਹਦੀ ਆਜ਼ਾਦੀ ਖਤਮ ਕਰ ਦਿੰਦੇ ਹਾਂ ਸੋ ਮੈਂ ਇੱਥੇ ਅੱਜ ਸਾਰੇ ਸਮਾਜ ਨੂੰ ਪੂਰੀ ਦੁਨੀਆ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਜਿਸ ਤਰੀਕੇ ਦੇ ਨਾਲ ਸੁਭਗਵਰ ਬਰਬਾਦ ਮਾਰੇ ਸਾਨੂੰ ਇੱਥੇ ਧਰਤੀ ਤੇ ਭੇਜਿਆ ਸਾਡਾ ਕੋਈ ਰਾਈਟ ਨਹੀਂ ਬੰਦਾ ਕਿ ਅਸੀਂ ਕਿਸੇ ਨੂੰ ਦੁੱਖ ਦੇ ਕੇ ਜਾਂ ਆਪਾਂ ਸਵਾਦ ਜਿਹੜਾ ਉਹ ਸਿਰੋ ਪੂਰਾ ਕਰੀਏ ਜਿਹੜਾ ਦਾਰੂ ਪਸ਼ੂ ਹੈ ਉਹਦੇ ਤੇ ਅਤਿਆਚਾਰ ਮੈਂ ਉਹੀ ਦੱਸ ਰਿਹਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ ਉਹਨੂੰ ਇੰਜੈਕਸ਼ਨ ਦਿੱਤੇ ਜਾਂਦੇ ਨੇ ਤਾਂ ਕਿ ਉਹ ਜਿਆਦਾ ਤੋਂ ਜਿਆਦਾ ਦੁੱਧ ਦੇ ਸਕੇ इवन ਕਿ ਉਹਨਾਂ ਦੇ ਥਨ ਫਟਣ ਤੱਕ ਹੋ ਜਾਂਦੇ ਆ ਉਹ ਕਿਸ ਪੀੜਾ ਤੋਂ ਨਿਕਲਦੇ ਮਸ਼ੀਨਾਂ ਲਗਾਈਆਂ ਜਾਂਦੀਆਂ ਨੇ ਸਪੈਸ਼ਲ ਉਹਨਾਂ ਦਾ ਦੁੱਧ ਕੱਢਣ ਵਾਸਤੇ ਜਿਸ ਤਰੀਕੇ ਨਾਲ ਸਾਡਾ ਮਨੁੱਖ ਦਾ ਸੀ ਬਿਮਾਰ ਹੋਣੇ ਆ ਵੀ ਸਾਨੂੰ ਕੋਈ ਛੇੜਖਾ ਨਹੀਂ ਨਾ ਕਰੇ इवन ਕਿ ਉਹ ਬਿਮਾਰ ਵੀ ਹੋਣ ਫਿਰ ਵੀ ਉਹਨਾਂ ਤੇ ਮਸ਼ੀਨ ਲਗਾਈ ਜਾਂਦੀ ਹੈ ਔਰ ਤੇ ਜਦੋਂ ਦੁੱਧ ਲੈਣਾ ਹੁੰਦਾ ਤੇ ਉਹ ਬੱਚੜਿਆਂ ਨੂੰ ਜਿਹੜਾ ਉਸ ਤੋਂ ਅਲੱਗ ਕਰ ਦਿੱਤਾ ਜਾਂਦਾ ਉਸ ਮਾਂ ਨੂੰ ਪੁੱਛੋ ਕਿ ਜਦੋਂ ਪੀੜਾ ਨੂੰ ਮਹਿਸੂਸ ਕਰਦੀ ਹੈ ਕਈ ਵਾਰੀ ਉਸ ਬੱਚੇ ਨੂੰ ਜਦੋਂ ਦੂਰ ਕੀਤਾ ਜਾਂਦਾ ਹੈ ਤੇ ਉਹਦੀ ਮੌਤ ਵੀ ਹੋ ਜਾਂਦੀ ਹੈ ਉਹਨਾਂ ਦਾ ਦਰਦ ਜਿਹੜਾ ਫੈਕਟਰੀ ਦੇ ਮਾਲਕ ਨੇ ਮਹਿਸੂਸੇ ਕਰ ਸਕਦਾ ਅੱਜ ਜਿਵੇਂ ਅਵੇਰਣਤੀ ਦੀ ਗੱਲ ਕਰਿਆ ਅੱਜ ਅਸੀਂ ਲੋਕਾਂ ਨੂੰ ਪੈਂਪਲੇਟ ਵੀ ਵੰਡੇ ਨੇ ਜਿੱਤੇ ਜਿਹੜੇ ਪਸ਼ੂ ਅਧਿਕਾਰ ਲਿਖੇ ਨੇ ਬਾਕੀ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਇੱਕ ਮੈਸੇਜ ਕੀਤਾ ਛੋਟਾ ਜਿਹਾ ਜਿਹੜੀ ਰੈਲੀ ਕੱਢ ਕੇ ਕਿ ਲੋਕੀ ਜਿਹੜਾ ਜਿਆਦਾ ਤੋਂ ਜ਼ਿਆਦਾ ਜਾਗਰੂਕ ਹੋ ਸਕਣ ਸ਼ਾਇਦ ਸਾਡੇ ਇਸ ਮੈਸੇਜ ਨਾਲ ਕੋਈ ਇੱਕ ਦੀ ਵੀ ਜ਼ਿੰਦਗੀ ਬਦਲਦੀ ਆ ਅਸੀਂ ਕੁਝ ਨਹੀਂ ਕੀਤਾ ਸਮਾਂ ਹਾਂਜੀ ਮੈਰਾ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਵਿਸ਼ਵ ਪਸ਼ੂ ਅਧਿਕਾਰ ਦਿਵਸ ਤੇ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੇ ਅੰਮ੍ਰਿਤਸਰ ਦੇ ਜਿੰਨੇ ਵੀ ਐਨੀਮਲ ਲਵਰਸ ਨੇ ਸਾਰਿਆਂ ਵੱਲੋਂ ਮਿਲ ਕੇ ਲੋਕਾਂ ਨੂੰ ਜਾਗਰੂਕ ਕਿਤਾ ਗਿਆ ਹੈ ਕਿ ਜਿਹੜੇ ਐਨੀਮਲਸ ਨੇ ਉਹਨਾਂ ਤੇ ਜੋ ਵੀ ਉਹਨਾਂ ਦੇ ਰਾਈਟਸ ਨੇ ਉਹਨਾਂ ਵੱਲੋਂ ਜਾਗਰੂਕ ਕੀਤਾ ਗਿਆ ਤੇ ਉਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ ਸਰ ਅਸੀਂ ਹਰ ਸਾਲ ਅਵੇਅਰਨੈਸ ਕਰਦੇ ਹੈਗਾ ਜੇ ਸਾਨੂੰ ਹੈਗਾ ਜੇ ਸਾਡੀ ਅਵੇਅਰਨੈਸ ਵਿੱਚ ਇੱਕ ਜਾਂ ਦੋ ਬੰਦੇ ਵੀ ਅਵੇਅਰ ਹੋ ਜਾਣ ਆਪਣਾ ਨੋਨ ਵੇਜ ਖਾਣਾ ਛੱਡ ਦੇਣ ਜਾਂ ਫਿਰ ਪਸ਼ੂਆਂ ਤੇ ਜਿਹੜਾ ਅਤਿਆਚਾਰ ਕਰਨਾ ਛੱਡ ਦੇਣ ਤੇ ਸਾਡੇ ਲਈ ਉਹ ਬਹੁਤ ਵੱਡੀ ਸਫਲਤਾ ਹੈ ਕਿ ਜੰਤੂਆਂ ਨੂੰ ਕਾਨੂੰਨ ਤੇ ਸਜ਼ਾ ਵੀ ਨਿਧਾਰਤ ਕੀਤੀ ਜਾਂਦੀ ਹੈ ਪਰ ਫਿਰ ਵੀ ਆਮ ਦਾ ਇਹਨਾਂ ਨੂੰ ਮਿਲਦਾ ਹੈ ਤੇ ਐਂਡ ਉਹ ਹੱਤਿਆ